ਪੁੱਤ, ਜੇ ਕੋਈ ਹੈਗੀ ਗੱਲ ਦੱਸ, ਜੋਤ ਨੇ ਤੇ ਨਹੀਂ ਕੋਈ ਕਿਹਾ ਤੈਨੂੰ?
ਨਹੀਂ ਨਹੀਂ ਅੰਮੀ, ਜੋਤ ਨੇ ਵੀ ਕੀ ਕਹਿਣਾ ਆ, ਕੁਛ ਨਹੀਂ, ਉਦਾਂ ਹੀ ਹੋ ਜਾਂਦਾ ਕਈ ਵਾਰ ਮੂਡ ਜਿਹਾ ਬੰਦੇ ਦਾ ਆਫ, ਉਦਾਂ ਨਹੀਂ ਕੋਈ ਗੱਲ ਵੀ ਹੈਗੀ।
ਹਾਂ। ਚੱਲ ਪੁੱਤ, ਮੂਡ ਕਿਉਂ ਆਫ ਕਰਨਾ ਵਾ ਤੂੰ? ਜੇ ਕੋਈ ਮਨ 'ਚ ਗੱਲ ਹੈਗੀ ਆ ਨਾ ਤੇ ਦੱਸੀ ਦੀ ਹੁੰਦੀ ਆ।
ਹਾਂ ਹਾਂ ਕਰੋ ਯਾਰ ਕੰਮ ਜੇ ਹੱਲ ਹੁੰਦਾ ਵਾ ਤੇ। ਉਹ ਯਾਰ ਦੋ ਮਹੀਨੇ ਤਾਂ ਅੱਗੇ ਹੋ ਗਿਆ ਵਾ ਤੁਹਾਨੂੰ ਕਿਹਾ ਨੂੰ।
ਇਹ ਕਿਹਦੇ ਨਾਲ ਗੱਲ ਕਰਨ ਡਿਆ ਇੱਥੇ ਫੋਨ ਤੇ? ਜੋਤ ਤੇ ਕਹਿਣ ਡਈ ਸੀਗੀ ਵੀ ਇਹਨੂੰ ਉਧਰੋਂ ਨਾ ਹੋ ਗਈ ਆ, ਇਹ ਅਜੇ ਵੀ ਐਕਸਪੀਰੀਅੰਸ ਦੀਆਂ ਗੱਲਾਂ ਕਰਨ ਡਿਆ। ਤੇ ਉਹ ਕੀ ਬਣਿਆ ਤੇਰੀ ਨੌਕਰੀ ਦਾ ਫਿਰ?
ਨੌਕਰੀ ਦਾ ਯਾਰ ਕੀ ਬਣਨਾ?
ਹੂੰ।
ਕੁਛ ਨਹੀਂ, ਨੌਕਰੀ ਆਂਦੇ ਸੀ ਦਵਾ ਦਾਂਗੇ, ਅਜੇ ਤੇ ਟਾਈਮ ਚੱਲਣ ਡਿਆ।
ਦੱਸਿਆ ਨਹੀਂ ਕੁਛ ਉਹਨਾਂ ਨੇ?
ਅਜੇ ਦੱਸਿਆ ਨਹੀਂ ਕੋਈ, ਨਾ ਵੀ ਦਵਾਉਣਗੇ ਤੇ ਆਪ ਲੱਭ ਲਾਂਗੇ ਉੱਥੇ, ਨੌਕਰੀ ਦਾ ਕਿੱਡਾ ਕੁ ਕੰਮ ਆ ਕਿਤੇ।
ਵੀ ਜੇ ਤੈਨੂੰ ਸਹੁਰਿਆਂ ਵੱਲੋਂ ਨਾ ਹੋਈ ਗਈ ਆ ਤਾਂ ਘੱਟੋ ਘੱਟ ਘਰ ਤੇ ਦੱਸ, ਅਸੀਂ ਵੀ ਆਪਣੇ ਪੈਸੇ ਸੰਭਲਾਣੇ ਬਣਾਂਗੇ।
ਆਪ ਤੇ ਕਿਸੇ ਨਾਲ ਕੋਈ ਦੁੱਖ ਸੁੱਖ ਫੋਲ ਕੇ ਰਾਜੀ ਨਹੀਂ ਹੈਗੇ, ਪਰ ਦੂਜੀ ਗੱਲ ਇਹ ਵੀ ਆ ਕਿ ਜੇ ਕਿਸੇ ਦੇ ਦੁੱਖ ਸੁੱਖ 'ਚ ਨਾਲ ਨਹੀਂ ਹੁੰਦੇ ਤੇ ਕੋਈ ਇਹਨਾਂ ਦਾ ਕਿੰਨਾ ਕੁ ਕਰੂਗਾ।
ਜੇ ਇੱਕ ਗੱਲ ਮੇਰੀ ਹੋਰ ਮੰਨੋ ਤੇ ਜੇ ਉਹ ਨੌਕਰੀ ਤੇ ਮੰਨ ਲਓ ਲਵਾ ਦੇਣ ਤੇ ਫਿਰ ਮਾਫੀ ਮੰਗ ਲੋਗੇ ਉਹਨਾਂ ਕੋਲੋਂ?
ਹੂੰ। ਉਹ ਯਾਰ ਉਹ ਆ ਬਾਹਰ ਦੀਆਂ ਗੱਲਾਂ, ਠੀਕ ਆ ਨਾ? ਜੇ ਨੌਕਰੀ ਦਵਾਊਗਾ ਤੇ ਫੇਰ ਹੀ ਆ ਨਾ।
ਇਹਦਾ ਫਿਰ ਤੁਸੀਂ ਕਿਸੇ ਕੋਲ ਤੇ ਵੀ ਨਹੀਂ ਆਉਂਦੇ।